ਆ ਦਿਖਾ ਰਹੇ ਆ, ਦੇਖਿਓ, ਮਾਰਿਓ ਨਿਗਾਹ ਆ, ਇੱਧਰ ਫੋਕਸ ਕਰੋ। ਇਹ ਹਿੰਦੁਸਤਾਨ ਟਾਈਮਜ਼ ਦੀ ਤੇਈ ਚਾਰ ਦੋ ਹਜ਼ਾਰ ਇੱਕੀ ਦੀ ਇਹ ਇੱਕ ਖਬਰ ਲੱਗੀ ਹੋਈ ਹੈ ਜੀ। ਇਸ ਖਬਰ 'ਚ ਕੀ ਲਿਖਦੇ ਨੇ? The S T F has arrested Gurdeep Rano in November twenty twenty and seized eight cars, including a Jaguar, a Q seven Audi, a Toyota Fortuner and a B M W from his palatial house. It has had also recovered five point three nine kilograms heroin and illegal arms from him in a special operation. Rano, who owned only a scooter in till twenty fifteen, alleged amassed property of rupees fifty crore in a span of four years. ਜਿਹੜਾ ਅਕਾਲੀਆਂ ਦਾ ਸਰਪੰਚ ਹੋਵੇ ਪੈਲ ਹਲਕੇ ਤੋਂ, ਜਿਹੜਾ ਅਕਾਲੀਆਂ ਦਾ ਯੂਥ ਦਾ ਪ੍ਰਧਾਨ ਹੋਵੇ ਪੈਲ ਹਲਕੇ ਤੋਂ, ਤੇ ਜਦੋਂ ਉਸ ਸਮੇਂ ਇਹਨੂੰ ਕੌਣ ਸ਼ੈਲਟਰ ਦਿੰਦਾ ਰਿਹਾ ਜੀ? ਕੋਈ ਦੱਸ ਸਕਦਾ? ਕੋਈ ਬੋਲ ਕੇ ਦੱਸ ਸਕਦਾ ਕੌਣ ਸ਼ੈਲਟਰ ਦਿੰਦਾ ਰਿਹਾ? ਧੜੱਲੇ ਨਾਲ ਧੜੱਲੇ ਨਾਲ ਇਸ ਬੰਦੇ ਨੇ ਨਸ਼ਾ ਵੇਚਿਆ, ਅੱਧਾ ਪੰਜਾਬ ਗਾਲਣ ਦੇ ਵਿੱਚ ਇਹ ਬੰਦਾ ਸਕਸ਼ਮ ਹੋਇਆ। ਉਸ ਤੋਂ ਬਾਅਦ ਸਰਕਾਰ ਪਲਟ ਗਈ ਜੀ। ਸਰਕਾਰ ਪਲਟੀ, ਚਾਰ ਸਾਲ ਚਾਰ ਸਾਲ ਕਾਂਗਰਸ ਪਾਰਟੀ ਦੇ ਵਿੱਚ ਇਸ ਬੰਦਾ ਕਾਂਗਰਸ ਦੀ ਸਰਕਾਰ ਦੇ ਵਿੱਚ ਅੱਗੇ ਜਿਪਸੀ ਲਾ ਕੇ, ਲਾਲ ਬੀਕਨ, ਲਾਲ ਬੱਤੀ ਲਾ ਕੇ ਇਹ ਇਨਸਾਨ ਵੱਖ-ਵੱਖ ਅਫਸਰਾਂ ਤੋਂ ਇੱਕ ਇੱਕ ਗਨਮੈਨ ਲੈ ਕੇ, ਚਾਰ ਗਨਮੈਨ ਲੈ ਕੇ, ਚਾਰ ਬਾਉਂਸਰ ਲੈ ਕੇ, ਔਰ ਇਹ ਬੰਦਾ ਉਸ ਸਮੇਂ ਦੇ ਫਾਰਮਰ ਸੀਐਮ ਦੇ ਓਐਸਡੀ ਨੂੰ ਆਪਣੀ ਗੱਡੀ ਦੀ ਅਗਲੀ ਸੀਟ ਤੇ ਬਿਠਾ ਕੇ ਚਿੱਟੇ ਦਾ ਵਪਾਰ ਕਰਦਾ ਰਿਹਾ। ਔਰ ਚਾਰ ਸਾਲਾਂ 'ਚ ਇਹਦੇ ਐਸਟੀਐਫ ਕਹਿੰਦੀ ਹੈ ਕਿ ਇਹਨੇ ਸਕੂਟਰ ਤੋਂ ਸਕੂਟਰ ਤੋਂ ਪੰਜਾਹ ਕਰੋੜ ਰੁਪਏ ਦੀ ਪ੍ਰਾਪਰਟੀ ਬਣਾ ਲਈ। ਉਦੋਂ ਕਿੱਥੇ ਸੁੱਤੇ ਪਏ ਸੀ ਜੀ ਆਪਾਂ? ਦੱਸੋ ਕਿੱਥੇ ਸੀ? ਅੱਜ ਜਿਹੜੇ ਨਸ਼ੇ ਦੀਆਂ ਗੱਲਾਂ ਕਰਦੇ ਆ, ਕਿੱਥੇ ਸੀਗੇ ਜੀ? ਅਗਲੀ ਚੱਲੋ, ਆ ਪੜੋ ਜੀ ਇੱਕ ਹੋਰ। ਇਹਦੇ ਚ ਲਿਖਦੇ ਨੇ, ਕਹਿੰਦੇ ਅਵੈਧ, ਇਹ ਬਾਈ ਚਾਰ ਦੋ ਹਜ਼ਾਰ ਵੀਹ ਦੀ ਇਹ ਖਬਰ ਹੈ ਔਰ ਇਹ ਜਗਬਾਣੀ ਪੰਜਾਬ ਕੇਸਰੀ ਅਖਬਾਰ ਦੀ ਖਬਰ ਹੈ ਜੀ, ਕੋਈ ਐਵੇਂ ਅਖਬਾਰ ਨਹੀਂ ਹੈ। ਸੋ ਇਹਦੇ ਚ ਲਿਖਿਆ ਹੈ, ਕਹਿੰਦੇ अवैध शराब फैक्ट्री की पार पर्दाफाश, पांच काबू एक फरार।
ਇਹ ਪੂਰੇ ਪੰਜਾਬ ਦੇ ਅੰਦਰ ਨਸ਼ੇ ਦੀਆਂ ਇਸ ਇਹ ਨਜਾਇਜ਼ ਸ਼ਰਾਬ ਫੈਕਟਰੀਆਂ ਚੱਲੀਆਂ। ਬਾਈ ਚਾਰ ਦੋ ਹਜ਼ਾਰ ਵੀਹ ਨੂੰ ਖਬਰ ਲੱਗੀ ਹੈ ਤੇ ਇਸ ਦੇ ਵਿੱਚ ਕਿਹੜੀ ਕਿਹੜੀ ਸ਼ਰਾਬ ਦੀਆਂ ਬੋਟਲਸ, ਇਲਿਸਿਟ ਦਾਰੂ ਜਿਹੜੀ ਸ਼ਰਾਬ ਸੀ, ਉਹ ਉਹ ਜਿਹੜੀਆਂ ਚੰਗੀਆਂ ਬ੍ਰਾਂਡ ਦੀਆਂ ਬੋਤਲਾਂ ਦੇ ਵਿੱਚ ਭਰ ਕੇ ਸਪਲਾਈ ਹੁੰਦੀ ਰਹੀ ਔਰ ਕਿੰਨੇ ਸਾਲ ਇਹ ਸ਼ਰਾਬ ਫੈਕਟਰੀਆਂ ਚੱਲਦੀਆਂ ਰਹੀਆਂ। ਉਸ ਸਮੇਂ ਸਰਕਾਰ ਕਿਹਦੀ ਸੀ? ਕਾਂਗਰਸ ਦੀ। ਔਰ ਇਹਦੇ ਚ ਸਿੱਧੇ ਇਲਜ਼ਾਮ, ਸਿੱਧੇ ਇਲਜ਼ਾਮ, ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰੂੰਗਾ, ਐਡਾ ਪੁਲੰਦਾ ਬਣਿਆ ਪਿਆ, ਕਰੋ ਕੇਰਾਂ ਦੇਸ਼, ਇਹਨਾਂ ਦੇ ਪਤਾ ਲੱਗਣ ਕਿਹੜੇ ਕਿਹੜੇ ਨਾਲ ਰਲੇ ਹੋਏ ਸੀ। ਜਿਹੜੇ ਸਾਬਕਾ ਮੁੱਖ ਮੰਤਰੀ ਦਾ ਪੋਤਾ ਇਹਦੇ ਵਿੱਚ ਇਹ ਸ਼ਰਾਬ ਫੈਕਟਰੀ 'ਚ ਹਿੱਸੇਦਾਰ ਸੀ, ਮੈਂ ਤੁਹਾਨੂੰ ਦੱਸਦਾ। ਔਰ ਕੱਲਾ ਉਹ ਨਹੀਂ, ਕਾਂਗਰਸ ਦਾ ਇੱਕ ਵਰਿਸ਼ਟ ਵਰਕਰ, ਕਾਂਗਰਸ ਦਾ ਇੱਕ ਵਰਿਸ਼ਟ ਵਰਕਰ, ਉਹਦੇ ਪਿਤਾ ਦੇ ਨਾਮ ਤੇ, ਉਹਦੇ ਪਿਤਾ ਦੇ ਨਾਮ ਤੇ, ਉਹਦੇ ਫਾਦਰ ਦੇ ਨਾਮ ਤੇ ਇਸ ਸ਼ਰਾਬ ਫੈਕਟਰੀ ਦਾ ਮੀਟਰ ਲੱਗਿਆ ਹੋਇਆ ਸੀਗਾ, ਨਜਾਇਜ਼ ਮੀਟਰ। ਕੋਈ ਜਵਾਬ ਦੇ ਸਕਦਾ ਜੀ? ਅੱਜ ਇਹ ਅੱਜ ਇਹ ਗੱਲਾਂ ਕਰਦੇ ਨੇ ਕਿ ਅਸੀਂ, ਹੈ ਜੀ, ਅੱਜ ਇਹ ਗੱਲਾਂ ਕਰਦੇ ਨੇ ਕਿ ਅਸੀਂ ਅਸੀਂ ਮਤਲਬ ਕਿ ਨਸ਼ੇ ਨਸ਼ੇ ਦੇ ਖਿਲਾਫ ਡਿਬੇਟ ਕਰਨੀ ਹੈ। ਜੀ ਸਦਕੇ ਕਰੋ, ਜੰਮ ਜੰਮ ਕਰੋ। ਮੈਂ ਮੈਂ ਸਪੀਕਰ ਸਾਹਿਬ ਇੱਕ ਗੱਲ ਹੋਰ ਦੱਸਣੀ ਚਾਹੁੰਦਾ, ਨਸ਼ਾ ਆਇਆ ਕਿੱਥੋਂ ਜ਼ਿੰਦਗੀ 'ਚ? ਦੇਖੋ ਮਾਣਯੋਗ ਸਪੀਕਰ ਸਾਹਿਬ, ਮੈਂ ਥੋੜੀ ਜਿਹੀ ਹੁਣ ਇਸ ਤੋਂ ਹਟ ਕੇ ਗੱਲ ਕਰਨੀ ਚਾਹੁੰਦਾ, ਕਿਉਂਕਿ ਜ਼ਰੂਰੀ ਹੈ ਇਹ ਵੀ, ਕਿਉਂਕਿ ਪਿੱਛੇ ਜੋ ਹੋ ਗਿਆ ਅਸੀਂ ਅੱਗਾ ਤਾਂ ਸੁਧਾਰ ਸਕਦੇ ਹਾਂ। ਅੱਗਾ ਸੁਧਾਰਨ ਲਈ ਸਾਨੂੰ ਕੁਝ ਜ਼ਿੰਦਗੀ ਦੇ ਵਿੱਚ ਮਾਪਦੰਡ ਸੈੱਟ ਕਰਨੇ ਪੈਣੇ ਆ। ਸਪੀਕਰ ਸਾਹਿਬ, ਜਿਹੜਾ ਮਨੁੱਖ ਸੀ ਨਾ, ਮਨੁੱਖ ਮਨੁੱਖ ਜਾਨਵਰਾਂ ਤੋਂ ਅੱਡ ਕਦੋਂ ਹੋਇਆ? ਦੇਖੋ, ਅਸੀਂ ਆਮ ਤੌਰ ਤੇ ਪੰਜ ਵਿਕਾਰ ਆਪਣੇ ਸਰੀਰ 'ਚ ਕਹਿੰਦੇ ਆ ਵੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਦੇਖੋ, ਤਿੰਨ ਵਿਕਾਰ ਚੁਰਾਸੀ ਲੱਖ ਜੂਨੀਆਂ ਚੋਂ ਇੱਕ ਜੂਨੀ ਛੱਡ ਦਿਓ ਸਿਰਫ ਇਨਸਾਨ ਦੀ, ਤਿਰਾਸੀ ਲੱਖ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਜੂਨੀਆਂ 'ਚ ਕਾਮ ਵੀ ਪਿਆ, ਕ੍ਰੋਧ ਵੀ ਪਿਆ ਤੇ ਮੋਹ ਵੀ ਪਿਆ। ਗੱਲ ਸਮਝੋ, ਪਰ ਲੋਭ ਤੇ ਹੰਕਾਰ ਨਹੀਂ ਆ ਉਹਨਾਂ ਕੋਲ। ਲੋਭ ਤੇ ਹੰਕਾਰ ਮਨੋਦਸ਼ਾ ਦੇ ਵਿਸ਼ੇ ਨੇ। ਇਹ ਮਨੋਦਸ਼ਾ ਦੇ ਵਿਸ਼ੇ ਹੋਣ ਕਰਕੇ ਮਨੁੱਖ ਨੂੰ ਮਨ ਮਿਲਿਆ ਸੀ, ਤਾਂ ਇਸ ਕਰਕੇ ਜਿਹੜਾ ਲੋਭ ਤੇ ਹੰਕਾਰ ਹੈ, ਇਸ ਲੋਭ ਤੇ ਹੰਕਾਰ ਨੇ ਇਹ ਮਨੁੱਖ ਦੇ ਅੰਦਰ ਵਿੱਚ ਪਨਪ ਕੇ ਇਹ ਸਾਰੇ ਮਾੜੇ ਕੰਮ, ਪੁੱਠੇ ਕੰਮ ਕਰਾਣੇ ਸ਼ੁਰੂ ਕੀਤੇ। ਮਾਣਯੋਗ ਸਪੀਕਰ ਸਾਹਿਬ, ਮੈਂ ਉਹਦੇ ਬਾਬਾ ਬੁੱਲੇ ਸ਼ਾਹ ਜੀ ਦੇ ਬਾਰੇ ਚ ਇੱਕ ਜੋ ਉਹਨਾਂ ਨੇ ਲਿਖਿਆ, ਬਾਬਾ ਬੁੱਲੇ ਸ਼ਾਹ ਜੀ ਲਿਖਦੇ ਨੇ, ਕਹਿੰਦੇ ਵੇਖ ਆਸਮਾਨਾਂ ਤੇ ਉੜਦੇ ਪੰਛੀ, ਵੇਖ ਤੇ ਸਹੀ ਕੀ ਕੁਛ ਕਰਦੇ ਨੇ। ਕਹਿੰਦੇ ਨਾ ਉਹ ਕਰਦੇ ਰਿਜ਼ਕ ਜ਼ਖੀਰਾ ਤੇ ਨਾ ਉਹ ਭੁੱਖੇ ਮਰਦੇ ਨੇ। ਕਹਿੰਦੇ ਬੰਦੇ ਹੀ ਕਰਦੇ ਰਿਜ਼ਕ ਜ਼ਖੀਰਾ ਤੇ ਬੰਦੇ ਹੀ ਭੁੱਖੇ ਮਰਦੇ ਨੇ। ਸਰ, ਕੋਈ ਪਸ਼ੂ, ਕੋਈ ਪੰਛੀ, ਕੋਈ ਜਾਨਵਰ ਰਿਜ਼ਕਾਂ ਦੇ ਜ਼ਖੀਰੇ ਨਹੀਂ ਕਰਦਾ, ਪਰ ਉਹ ਭੁੱਖੇ ਵੀ ਨਹੀਂ ਮਰਦੇ। ਸਰ, ਇਨਸਾਨ ਕਿਸ ਹੱਦ ਤੱਕ ਗਿਰਿਆ, ਚਾਰ ਛਿੱਲੜ ਕਮਾਣ ਪਿੱਛੇ, ਚਾਰ ਛਿੱਲੜ ਕਮਾਣ ਪਿੱਛੇ ਤੇ ਚਾਰ ਵੋਟਾਂ ਪਿੱਛੇ ਸਰ ਘਰ ਘਰ ਤੱਕ ਨਸ਼ਾ ਪਹੁੰਚਾਤਾ।
ਸਰ, ਚਾਰ ਪੈਸਿਆਂ ਪਿੱਛੇ, ਚਾਰ ਟੁੱਕਾਂ ਪਿੱਛੇ ਨਸ਼ੇ ਦਾ ਵਪਾਰ ਕਰਨ ਲੱਗ ਗਏ। ਘਰਾਂ 'ਚ ਲੋਕਾਂ ਦੇ ਚਿੱਟਾ ਸੱਥਰ ਵਿਛਾ ਕੇ, ਸੱਥਰ ਵਿਛਾ ਕੇ ਤੇ ਸਰ ਉਸ ਪੈਸੇ ਦੇ ਨਾਲ ਆਪਣੇ ਟੱਬਰਾਂ ਦੇ ਲਈ ਐਸ਼ੋ ਇਸ਼ਰਤ, ਐਸ਼ੋ ਆਰਾਮ ਪਾਉਣ ਲੱਗੇ। ਸਰ, ਬਖਸ਼ੇ ਜਾਣਗੇ? ਤੁਸੀਂ ਇੱਕ ਗੱਲ ਦਾ ਜਵਾਬ ਦਿਓ, ਉਸ ਅਕਾਲ ਪੁਰਖ ਦੀ, ਉਸ ਪਰਮਾਤਮਾ ਦੀ ਕਚਹਿਰੀ 'ਚ ਇਹ ਬਖਸ਼ੇ ਜਾਣਗੇ? ਕੀ ਹਸ਼ਰ ਹੋਊਗਾ ਇਹਨਾਂ ਦਾ? ਜਿਵੇਂ ਮੇਰੇ ਤੋਂ ਪਹਿਲਾਂ ਕਹਿ ਕੇ ਗਏ ਨੇ, ਜਿੱਥੇ ਅਮਲਾਂ ਦੇ ਨਿਬੇੜੇ ਹੋਣੇ ਨੇ ਨਾ, ਉੱਥੇ ਜ਼ਾਤ ਤੇ ਬਾਤ ਨਹੀਂ ਕਿਸੇ ਨੇ ਪੁੱਛਣੀ। ਸਰ ਸਰ ਇਸ ਤੋਂ ਅਲੱਗ ਇਲਾਵਾ ਮੈਂ ਇੱਕ ਗੱਲ ਤੁਹਾਨੂੰ ਹੋਰ ਉਰੇ ਦੱਸਣੀ ਚਾਹੁੰਦਾ, ਮਾਨਯੋਗ ਸਪੀਕਰ ਸਾਹਿਬ। ਮੈਨੂੰ ਅੱਜ ਅਸਲੀਅਤ ਦੇ ਵਿੱਚ ਇੱਕ ਅੱਜ ਬਾਬਾ ਫਰੀਦ ਜੀ, ਸਾਡੇ ਸਤਿਕਾਰਯੋਗ ਮਹਾਂਪੁਰਖ, ਉਹਨਾਂ ਦੀ ਇੱਕ ਗੱਲ ਯਾਦ ਆਉਂਦੀ ਹੈ। ਬਾਬਾ ਫਰੀਦ ਜੀ ਇੱਕ ਵਾਰ ਪਾਕ ਪਟਨ ਤੋਂ ਚੱਲੇ ਤੇ ਖਵਾਜਾ ਮਈਨੁদ্দিਨ ਚਿਸ਼ਤੀ ਸਾਹਿਬ ਕੋਲ ਪਹੁੰਚੇ ਅਜਮੇਰ ਸ਼ਰੀਫ। ਇਹ ਸੁਣਨ ਵਾਲੀ ਗੱਲ ਹੈ ਸਰ। ਉੱਥੇ ਗਏ ਤਾਂ ਖਵਾਜਾ ਸਾਹਿਬ ਨੇ ਕਿਹਾ ਕਿ ਦੱਸੋ ਕਿਵੇਂ ਆਉਣਾ ਹੋਇਆ? ਬਾਬਾ ਫਰੀਦ ਜੀ ਕਹਿਣ ਲੱਗੇ ਕਿ ਮਨੋ ਦਿਸ਼ਾ ਦੇ ਵਿੱਚ ਤੂਫਾਨ ਚੱਲ ਰਿਹਾ ਹੈ, ਸਮਝ ਨਹੀਂ ਆ ਰਿਹਾ ਜ਼ਿੰਦਗੀ ਕਿਹੋ ਜਿਹੀ ਹੋਣੀ ਚਾਹੀਦੀ, ਅੱਜ ਰਾਹ ਪਾਓ, ਅੱਜ ਸਾਨੂੰ ਕੋਈ ਜੀਵਨ ਦੀ ਜਾਂਚ ਦੱਸੋ, ਅਸੀਂ ਕਿਵੇਂ ਜ਼ਿੰਦਗੀ ਜੀਏ। ਸਰ, ਖਵਾਜਾ ਸਾਹਿਬ ਕਹਿੰਦੇ, ਫਰੀਦ ਇੱਕ ਕੰਮ ਕਰ, ਉਹ ਸਾਹਮਣੇ ਪਿੰਜਰੇ 'ਚ ਕਬੂਤਰ ਦੇਖ ਰਹੇ ਆ? ਕਹਿੰਦੇ ਹਾਂਜੀ। ਕਹਿੰਦੇ ਜਾ ਕਬੂਤਰ ਕੱਢ। ਕਬੂਤਰ ਕੱਢਿਆ, ਇੱਕ ਛੁਰੀ ਫੜਾਤੀ। ਕਹਿੰਦੇ ਜਾ ਫਰੀਦ, ਇਹਨੂੰ ਉਸ ਜਗ੍ਹਾ ਤੇ ਜ਼ਿਬਾ ਕਰਕੇ ਲਿਆ ਜਿੱਥੇ ਕੋਈ ਦੇਖਦਾ ਨਾ ਹੋਵੇ, ਜਿੱਥੇ ਕੋਈ ਦੇਖਦਾ ਨਾ ਹੋਵੇ। ਫਰੀਦ ਸਾਹਿਬ ਕਹਿੰਦੇ ਫੇਰ ਕੀ, ਫੇਰ ਇਹਦੇ ਨਾਲ ਮੈਨੂੰ ਗਿਆਨ ਹੋ ਜਾਊਗਾ? ਉਹ ਕਹਿੰਦੇ ਹਾਂ, ਫਿਰ ਤੈਨੂੰ ਗਿਆਨ ਦੇ ਦਿਆਂਗੇ, ਤੂੰ ਲੈ ਕੇ ਜਾ, ਇਹਨੂੰ ਜ਼ਿਬਾ ਕਰਕੇ ਲੈ ਕੇ ਆ ਜਿੱਥੇ ਕੋਈ ਦੇਖਦਾ ਨਾ ਹੋਵੇ। ਸਰ, ਫਰੀਦ ਸਾਹਿਬ ਨੇ ਕਬੂਤਰ ਚੱਕਿਆ, ਛੁਰੀ ਚੱਕੀ। ਸਰ, ਜਦੋਂ ਉਸ ਜਗ੍ਹਾ ਤੋਂ ਬਾਹਰ ਨਿਕਲੇ ਖਵਾਜਾ ਸਾਹਿਬ ਦੀ, ਤਾਂ ਸੋਚਿਆ ਵੀ ਉਰੇ ਸ਼ਾਇਦ ਕੋਈ ਹੋਊਗਾ ਨਹੀਂ। ਸਰ, ਜਦੋਂ ਜ਼ਿਬਾ ਕਰਨ ਲੱਗੇ ਤਾਂ ਦੇਖਿਆ ਉੱਤੇ ਪਰਿੰਦੇ ਪੰਛੀ ਉੜੇ ਫਿਰਦੇ ਸੀ। ਕਹਿੰਦੇ ਫਰੀਦ ਫਰੀਦ ਸਾਹਿਬ ਕਹਿੰਦੇ ਵੀ ਸਾਨੂੰ ਤਾਂ ਕਿਹਾ ਸੀਗਾ ਖਵਾਜਾ ਸਾਹਿਬ ਨੇ ਕਿ ਜ਼ਿਬਾ ਉੱਥੇ ਕਰੀਂ ਕਿਤੇ ਕੋਈ ਦੇਖਦਾ ਹੋਵੇ, ਪੰਛੀ ਦੇਖਦੇ ਨੇ। ਉੱਥੋਂ ਓਹਲੇ 'ਚ ਗਏ ਸਰ, ਇੱਕ ਪੇੜ ਦੇ ਥੱਲੇ ਬੈਠ ਕੇ ਜ਼ਿਬਾ ਕਰਨ ਲੱਗੇ ਤਾਂ ਦੇਖਿਆ ਪੇੜ ਤੇ ਆਲ੍ਹਣੇ ਪਏ ਹੋਏ ਸੀ। ਉਹ ਕਹਿੰਦੇ ਆਲ੍ਹਣਿਆਂ ਦੇ ਵਿੱਚ ਬੈਠੇ ਨੇ, ਕੀੜੇ ਫਿਰਦੇ ਨੇ। ਉਹ ਕਹਿੰਦੇ ਉਰੇ ਵੀ ਕੋਈ ਦੇਖਦਾ ਨਹੀਂ, ਉਰੇ ਜ਼ਿਬਾ ਕਰ ਸਕਦਾ। ਉੱਥੋਂ ਗਏ, ਇੱਕ ਤਹਿਖਾਨੇ 'ਚ ਪਹੁੰਚੇ। ਇੱਕ ਤਹਿਖਾਨੇ 'ਚ ਜਦੋਂ ਹਨੇਰੇ 'ਚ ਜ਼ਿਬਾ ਕਰਨ ਲੱਗੇ ਸਰ, ਉੱਥੇ ਦੇਖਿਆ ਇੱਕ ਬਿੱਲੀ ਨੇ ਬਲੂੰਗੜੇ ਦਿੱਤੇ ਹੋਏ ਸੀ, ਉਹਨਾਂ ਦੀਆਂ ਅੱਖਾਂ ਚਮਕਦੀਆਂ ਸੀ। ਉਹਨਾਂ ਨੇ ਦੇਖਿਆ ਕਿ ਉਰੇ ਤਾਂ ਬਿੱਲੀਆਂ ਬੈਠੀਆਂ ਦੇਖ ਰਹੀਆਂ, ਫਿਰ ਕਿਵੇਂ ਕਰਾਂ? ਫਿਰ ਕਹਿੰਦੇ ਵੀ ਚਲੋ ਕੋਈ ਨਹੀਂ, ਇੱਕ ਅਲੱਗ ਹਨੇਰ ਗੁਮਾ ਕਮਰੇ 'ਚ ਗਏ ਆਪਣੀ, ਜਦੋਂ ਉਹਨੂੰ ਐ ਛੁਰੀ ਰੱਖੀ ਤੇ ਜਦੋਂ ਫੇਰਨ ਲੱਗੇ ਛੁਰੀ ਤਾਂ ਉਹਨਾਂ ਨੇ ਕਿਹਾ, ਕਹਿੰਦੇ ਮੈਨੂੰ ਤਾਂ ਕਿਹਾ ਸੀਗਾ ਖਵਾਜਾ ਸਾਹਿਬ ਨੇ ਕਿ ਉੱਥੇ ਜ਼ਿਬਾ ਕਰੀਂ ਜਿੱਥੇ ਕੋਈ ਦੇਖ। ਕਹਿੰਦੇ ਕਬੂਤਰ ਮੈਨੂੰ ਦੇਖ ਰਿਹਾ, ਕਮਾਲ ਦੀ ਗੱਲ ਹੈ ਜਿਹਨੂੰ ਮੈਂ ਜ਼ਿਬਾ ਕਰਨ ਲੱਗਿਆ।
ਆਪਣਾ ਬਸਤਰ ਪਾੜਿਆ, ਕਬੂਤਰ ਦੀਆਂ ਅੱਖਾਂ ਤੇ ਬੰਨਿਆ ਸਰ, ਕਬੂਤਰ ਦੀਆਂ। ਜਦੋਂ ਫੇਰ ਜ਼ਿਬਾ ਕਰਨ ਲੱਗੇ, ਕਹਿੰਦੇ ਉਹ ਪੰਗਾ ਪੈ ਗਿਆ। ਕਹਿੰਦੇ ਕੀ? ਕਹਿੰਦੇ ਹੁਣ ਮੈਂ ਕਬੂਤਰ ਨੂੰ ਦੇਖ ਰਿਹਾ। ਕਹਿੰਦੇ ਫੇਰ ਕਹਿੰਦੇ ਕਿਹਾ ਸੀ ਉੱਥੇ ਜ਼ਿਬਾ ਕਰੀਂ ਜਿੱਥੇ ਕੋਈ ਦੇਖਦਾ ਨਾ ਰਹੇ। ਸਰ, ਫਿਰ ਆਪਣੇ ਅੱਖਾਂ ਤੇ ਪੱਟੀ ਬੰਨ੍ਹ ਲਈ। ਜਦੋਂ ਫੇਰ ਜ਼ਿਬਾ ਕਰਨ ਲੱਗੇ ਸਰ, ਫੇਰ ਵੀ ਛੁਰੀ ਨਾ ਚੱਲ ਪਾਵੇ। ਕਿਉਂ? ਕਿਉਂਕਿ ਫੇਰ ਇੱਕ ਮਨ ਦੇ ਅੰਦਰ ਜਿਹੜੀ ਅੱਖ ਸੀ ਉਹ ਖੁੱਲੀ ਸੀ, ਉਹ ਦੇਖ ਰਹੀ ਸੀ ਵੀ ਫਰੀਦ ਜੋ ਤੂੰ ਕਰਨ ਲੱਗਿਆ ਗਲਤ ਹੈ। ਉਵੇਂ ਹੀ ਕਸ਼ਮਕਸ਼ ਦੇ ਵਿੱਚ ਕਬੂਤਰ ਦੀ ਪੱਟੀ ਖੋਲੀ, ਆਪਣੀ ਪੱਟੀ ਖੋਲੀ, ਕਬੂਤਰ ਜਿਉਂਦਾ ਚੱਕਿਆ, ਛੁਰੀ ਚੱਕੀ, ਲਿਆ ਕੇ ਖਵਾਜਾ ਸਾਹਿਬ ਦੇ ਅੱਗੇ ਰੱਖਤੀ। ਕਹਿੰਦੇ ਖਵਾਜਾ ਸਾਹਿਬ, ਮੈਨੂੰ ਇੱਕ ਵੀ ਐਸੀ ਜਗ੍ਹਾ ਨਹੀਂ ਲੱਭੀ ਇਸ ਧਰਤੀ ਦੇ ਉੱਤੇ, ਇਸ ਜਹਾਨ ਦੇ ਉੱਤੇ, ਜਿੱਥੇ ਕੋਈ ਦੇਖਦਾ ਨਾ ਹੋਵੇ। ਉਹ ਕਹਿੰਦੇ ਵੀ ਕਿਉਂ, ਤੈਨੂੰ ਐਡੀ ਵੱਡੀ ਕਾਇਨਾਤ 'ਚ ਜਗ੍ਹਾ ਨਹੀਂ ਲੱਭੀ? ਉਹ ਕਹਿੰਦੇ ਮੈਂ ਸਭ ਕੁਝ ਕਰਕੇ ਦੇਖ ਲਿਆ, ਪਰ ਜਿਹੜੀ ਮੇਰੇ ਅੰਦਰ ਬੈਠੀ ਅੱਖ ਹੈ ਨਾ, ਉਹ ਮੈਨੂੰ ਪ੍ਰਤੱਖ ਦੇਖ ਰਹੀ ਹੈ। ਸਰ, ਜਿਨ੍ਹਾਂ ਨੇ ਨਸ਼ਿਆਂ ਦੇ ਕਾਰੋਬਾਰ ਕੀਤੇ ਨੇ ਨਾ, ਜਿਨ੍ਹਾਂ ਨੇ ਨਸ਼ਿਆਂ ਦੀ ਸੌਦਾਗਰੀ ਕੀਤੀ ਹੈ, ਸਰ ਯਕੀਨ ਜਾਣਿਓ ਇਹ ਕਬੂਤਰ ਦੇ ਅੱਖਾਂ ਤੇ ਪੱਟੀ ਬੰਨ੍ਹ ਸਕਦੇ ਨੇ, ਇਹ ਆਪਣੇ ਅੱਖਾਂ ਤੇ ਪੱਟੀ ਬੰਨ੍ਹ ਸਕਦੇ ਨੇ। ਉਹ ਜਿਹੜਾ ਉਹ ਪ੍ਰਮਾਤਮਾ ਬੈਠਾ ਨਾ ਸਰ, ਉਹ ਦੇਖ ਰਿਹਾ, ਉਹਦੇ ਦਿਲ ਤੇ ਪੱਟੀ ਕਿਵੇਂ ਬੰਨੋਗੇ? ਸਰ ਅੱਜ ਜਾ ਕੇ ਦੇਖਿਓ ਪਿੰਡਾਂ ਦੇ ਵਿੱਚ ਅੱਜ ਹਾਲਾਤ ਕੀ ਨੇ, ਪਹਿਲਾਂ ਕੀ ਸੀ। ਸਰ ਅਸੀਂ ਪਿੱਛੇ ਜਿਹੇ ਨੂੰ ਸਾਡੀ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਸਰ ਸਰਵੇ ਕਰਵਾਇਆ, ਅਸੀਂ ਸੱਤ ਹਜ਼ਾਰ ਪਿੰਡਾਂ 'ਚ ਯੁੱਧ ਨਸ਼ਿਆਂ ਵਿਰੁੱਧ ਦੇ ਕੈਂਪ ਲਾਏ। ਸੱਤ ਹਜ਼ਾਰ ਪਿੰਡਾਂ 'ਚ ਸਾਡੇ ਮਾਣਯੋਗ ਮੈਂਬਰ ਸਾਹਿਬਾਨ ਸਾਰੇ ਜਣੇ ਗਏ, ਉੱਥੇ ਜਾ ਕੇ ਪਲੈਜ ਕਰਾਈ, ਉਹਨਾਂ ਨੂੰ ਸ਼ਪਥ ਦਵਾਈ ਕਿ ਅਸੀਂ ਆਪਣਾ ਪਿੰਡ ਨਸ਼ਾ ਮੁਕਤ ਕਰਾਂਗੇ। ਸਰ ਉਹਦਾ ਨਤੀਜਾ ਪਤਾ ਕੀ ਨਿਕਲਿਆ? ਸਰ ਉਹਦਾ ਨਤੀਜਾ ਨਿਕਲਿਆ, ਅੱਜ ਬੜੀ ਖੁਸ਼ੀ ਦੀ ਗੱਲ ਦੱਸਦਾ ਔਰ ਮਾਣਯੋਗ ਸਰ ਸਾਡੀ ਪੂਰੀ ਸਦਨ ਨੂੰ ਇਹ ਖੁਸ਼ੀ ਹੋਊ, ਸੱਤ ਹਜ਼ਾਰ ਪਿੰਡਾਂ ਚੋਂ ਸਰ ਪੰਤਾਲੀ ਸੌ ਪਿੰਡ ਸਾਡਾ ਟੋਟਲ ਨਸ਼ਾ ਮੁਕਤ ਹੋ ਚੁੱਕਿਆ ਜੀ, ਜਿੱਥੇ ਨਸ਼ਾ ਜਿਹੜਾ ਹੈ ਉਹ ਉਹ ਖਤਮ ਹੋ ਚੁੱਕਿਆ। ਸਰ ਤਕਰੀਬਨ ਜਿਹੜੇ ਪਿੰਡਾਂ ਦੇ ਵਿੱਚ ਸਰ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚ ਦੇ ਦਿਆਂਗੇ ਦੇ ਦਿਆਂਗੇ, ਜਿਹੜੇ ਪਿੰਡਾਂ ਦੇ ਵਿੱਚ ਸੁੱਖ ਮਨਾਓ, ਸੁੱਖ ਪੰਜਾਬ ਦੀ ਸੁੱਖ ਮਨਾਓ, ਉਹ ਪੰਜਾਬ ਦੀ ਸੁੱਖ ਮਨਾਓ, ਉਲਟਾ ਤਾੜੀਆਂ ਮਾਰੋ।
ਭੇਜ ਦਿਆਂਗੇ, ਭੇਜ ਦਿਓ, ਭੇਜ ਦੇਣਗੇ, ਭੇਜ ਦੇਣਗੇ।
ਅਸੀਂ ਕੰਮ ਕਰਨ ਲੱਗੇ ਹੋਏ ਹਾਂ, ਨਸ਼ਾ ਮੁਕਾਉਣ ਲੱਗੇ ਹੋਏ ਹਾਂ, ਗੰਦ ਤੁਹਾਡਾ ਪਾਇਆ ਸੁੰਬਰਨ ਅਸੀਂ ਲੱਗੇ ਹੋਏ ਹਾਂ। ਸੋ ਤੁਹਾਨੂੰ ਲਿਸਟ ਵੀ ਦੇ ਦਿਆਂਗੇ, ਜਾਇਓ ਇੱਕ ਵਾਰ ਗੇੜਾ ਕੱਢਿਓ। ਉਹਨੇ ਤਾਂ ਪਿੰਡਾਂ ਦੇ ਬਾਹਰ ਕਈਆਂ ਨੇ ਤਾਂ ਬੋਰਡ ਵੀ ਲਾਤੇ ਕਿ ਸਾਡਾ ਪਿੰਡ ਹੈ ਜਿਹੜਾ ਹੰਡਰਡ ਪਰਸੈਂਟ ਨਸ਼ਾ ਮੁਕਤ ਹੋ ਚੁੱਕਿਆ ਜੀ। ਚਲੋ ਕੋਈ ਗੱਲ ਨਹੀਂ, ਇਹਨਾਂ ਦੀ ਇਹਨਾਂ ਨੂੰ ਮੁਬਾਰਕ। ਸਰ ਸੁਣੋ ਮੇਰੀ ਗੱਲ ਸਰ, ਆਉਣ ਵਾਲੇ ਸਮੇਂ ਸਰ ਸਾਡੀ ਇਹ ਮੁਹਿੰਮ ਮੁੱਕੀ ਨਹੀਂ, ਸਰ ਸਾਡੀ ਇਹ ਮੁਹਿੰਮ ਮੁੱਕੀ ਨਹੀਂ ਸਰ, ਸਾਡੀ ਇਹ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਜਾਰੀ ਹੈ।
ਚੱਲਣ ਦੇ, ਹਾਊਸ ਇੰਨਾ ਅੱਛਾ ਚੱਲ ਰਿਹਾ, ਕਿਉਂ ਕਰ ਰਹੇ?
ਸਰ ਮੈਂ ਤਾਰੀਫ ਸਰ ਮੈਂ ਤਾਰੀਫ ਕਰਨੀ ਚਾਹੂੰਗਾ, ਸਰ ਮੈਂ ਤਾਰੀਫ ਕਰਨੀ ਚਾਹੂੰਗਾ, ਸਰ ਮੈਂ ਤਾਰੀਫ ਕਰਨੀ ਚਾਹੂੰਗਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ।
ਮੈਂਬਰ ਸਾਹਿਬ ਬੈਠੋ ਪਲੀਜ਼, ਬੈਠ ਬੈਠੋ।
ਸਰ ਮੇਰੀ ਗੱਲ ਕਹੇ ਤੋਂ ਸਰ ਮੇਰੀ ਸਰ ਇੱਕ ਮਿੰਟ, ਸਰ ਇੱਕ ਮਿੰਟ, ਇੱਕ ਮਿੰਟ ਬੈਠੋ, ਇੱਕ ਮਿੰਟ ਬੈਠੋ, ਬੈਠੋ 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 ਉਹ ਬੈਠੋ ਇੱਕ ਮਿੰਟ, ਬੈਠੋ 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 ਬੈਠ ਬੈਠ ਬੈਠੋ ਬੈਠੋ ਬੈਠੋ
ਮੰਤਰੀ ਸਾਹਿਬ, ਇੱਕ ਮਿੰਟ ਦਿਓ।
ਬੈਠੋ ਬੈਠੋ।
ਮੰਤਰੀ ਸਾਹਿਬ, ਇੱਕ ਮਿੰਟ ਦਿਓ, ਇੱਕ ਮਿੰਟ।
ਹਾਂਜੀ।
ਮੈਂ ਇੱਕ ਬੇਨਤੀ ਕਰਾਂਗਾ ਗਿਆਸਪੁਰਾ ਸਾਹਿਬ, ਦੇਖੋ, ਹਾਊਸ ਦੀ ਮਰਿਆਦਾ ਰੱਖਣਾ ਸਾਡਾ ਫਰਜ਼ ਆ। ਹੈਨਰੀ ਸਾਹਿਬ, ਦੇਖੋ ਹੈਨਰੀ ਸਾਹਿਬ, ਹੈਨਰੀ ਸਾਹਿਬ, ਇਹ ਹੈਨਰੀ ਸਾਹਿਬ, ਇਹ ਤਰੀਕਾ ਹੈ ਤੁਹਾਡਾ ਬੋਲਣ ਦਾ? ਇਹ ਤੁਹਾਡਾ ਤਰੀਕਾ ਹੈ? ਇਹ ਤਰੀਕਾ ਹੈ ਤੁਹਾਡਾ ਬੋਲਣਾ? ਬੈਠੋ ਪਲੀਜ਼, ਬੈਠੋ, ਬੈਠੋ ਪਲੀਜ਼। ਇਸ ਪਵਿੱਤਰ ਹਾਊਸ ਦੇ ਵਿੱਚ ਤੁਸੀਂ ਗਾਲ ਕੱਢੀ, ਤੁਸੀਂ ਮੰਨ ਰਹੇ ਹੋ? ਇਹ ਇੱਕ ਚੰਗੀ ਗੱਲ ਆ? ਤੁਸੀਂ ਇਸ ਪਵਿੱਤਰ ਹਾਊਸ ਦੇ ਵਿੱਚ ਗਾਲਾਂ ਕੱਢਣ ਆਏ ਹੋ? ਤੁਸੀਂ ਇਹ ਹਾਊਸ ਵਿੱਚ ਗਾਲਾਂ ਕੱਢਣ ਆਏ ਹੋ? ਨਹੀਂ ਨਹੀਂ, ਤੁਸੀਂ ਹੈਨਰੀ ਸਾਹਿਬ, ਇੱਕ ਮਿੰਟ ਜਵਾਬ ਦਿਓ ਇਧਰ ਹਾਊਸ ਨੂੰ, ਚੇਅਰ ਨੂੰ ਜਵਾਬ ਦਿਓ। ਤੁਸੀਂ ਗਾਲ ਕੱਢੀ ਆ? ਬਾਜਵਾ ਸਾਹਿਬ, ਇਹ ਡੈਕੋਰਮ ਠੀਕ ਹੈ ਇਹ?
ਡਿਪਟੀ ਸਪੀਕਰ ਸਾਹਿਬ, ਬੜਾ ਇੱਕ ਮਿੰਟ,
ਜੀ। ਸੁਣ ਦੇ, ਸੁਣ ਦਿਓ, ਸੁਣ ਦਿਓ, ਸੁਣਨ ਦਿਓ।
ਇੱਕ ਇੱਕ ਮਿੰਟ ਡਿਪਟੀ ਸਪੀਕਰ ਸਾਹਿਬ, ਇੱਕ ਮਿੰਟ ਡਿਪਟੀ ਸਪੀਕਰ ਸਾਹਿਬ, ਬੜਾ ਅਨਫੋਰਚੂਨੇਟ ਹੈ।
ਬਾਜਵਾ ਸਾਹਿਬ ਨੂੰ ਸੁਣਨ ਦਿਓ ਪਹਿਲਾਂ ਜੀ।
ਮੈਂ ਸਾਰੇ ਹੀ ਸਾਥੀਆਂ ਨੂੰ ਬੇਨਤੀ ਕਰੂੰਗਾ, ਪਰਸਨਲਾਈਜ਼ ਨਾ ਕਰੀਏ। ਜਿਹੜਾ ਡਰੱਗਸ ਦਾ ਮੁੱਦਾ ਹੈ, ਬੜਾ ਗੰਭੀਰ ਮੁੱਦਾ ਹੈ, ਉਹਦੇ ਤੇ ਆਪਾਂ ਰਹੀਏ, ਪਰਸਨਲਾਈਜ਼ ਅਟੈਕ ਨਾ ਕਰੀਏ। ਜੋ ਕੁਝ ਵੀ ਹੋਇਆ, ਦੇਖੋ ਮੇਰੇ ਮੇਰੀ ਇੱਕ ਇੱਕ ਇੱਕ
ਤੁਸੀਂ ਮੰਤਰੀ ਸਾਹਿਬ ਵਿੱਚ ਕਿਉਂ ਬੋਲ ਰਹੇ? ਮੈਂ ਗੱਲ ਕਰ ਰਿਹਾ, ਮੈਨੂੰ ਕਰਨ ਦਿਓ, ਮੈਨੂੰ ਗੱਲ ਕਰਨ ਦਿਓ,
ਇੱਕ ਇੱਕ ਵੇਖੋ ਮੇਰੇ ਡਿਪਟੀ ਸਪੀਕਰ ਸਾਹਿਬ, ਡਿਪਟੀ ਸਪੀਕਰ ਸਾਹਿਬ, ਕਿਸੇ ਇੱਕ ਇੱਕ ਕਿਸੇ ਦੀ ਕਿਸੇ ਦੀ
ਮੈਨੂੰ ਕਰਨ ਦਿਓ ਗੱਲ। ਢਿੱਲੋਂ ਸਾਹਿਬ, ਬੈਠੋ ਇੱਕ ਮਿੰਟ। ਢਿੱਲੋਂ ਸਾਹਿਬ, ਬੈਠੋ ਪਲੀਜ਼।
ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ ਪਲੀਜ਼, ਇੱਕ ਕਿਸੇ ਸਾਥੀ ਵੱਲੋਂ ਕਿਸੇ ਦੂਸਰੇ ਦੇ ਪਰਿਵਾਰ ਤੇ ਕਿਸੇ ਕਿਸਮ ਦਾ ਇਹ ਐਲੀਗੇਸ਼ਨ ਲਾਣਾ, ਇਹ ਗੱਲ ਨਾਲੋਂ ਵੱਡੀ ਚੀਜ਼ ਹੈ। ਅੱਜ ਦੇ ਦਿਨ ਤੁਸੀਂ ਮੈਂਬਰ ਆਫ ਹਾਊਸ ਨੂੰ ਕਹੋ ਤੁਸੀਂ ਚਿੱਟਾ ਵੇਚਦੇ ਹੋ।
ਪਰ
ਸੋ ਮੇਰੀ ਰਿਕੁਐਸਟ
ਨਹੀਂ, ਦੇਖੋ ਬਾਜਵਾ ਸਾਹਿਬ, ਬਾਈ ਨੇਮ ਨਹੀਂ ਕਿਸੇ ਦਾ ਕਿਸੇ ਕਿੰਨੇ ਉਹਨਾਂ ਬਾਈ ਨੇਮ ਨਹੀਂ ਕਿਹਾ,
ਕਿਆ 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 ਉਹ
ਬਾਈ ਨੇਮ ਨਹੀਂ ਕਿਹਾ, ਬਾਈ ਨੇਮ ਨਹੀਂ ਕਿਹਾ।
ਇਹ ਇਹ ਸਹੀ ਹੈ ਗੱਲ, ਸਹੀ ਗੱਲ ਹੈ।
ਦੱਸੋ ਕਿਹਦੇ ਨੇਮ ਲੈ ਕਿਹਾ? ਬਾਈ ਨੇਮ ਨਹੀਂ ਕਿਹਾ।
ਮੈਂ ਇੱਕ
ਪਰ ਇਹਨਾਂ ਨੇ ਇਹ ਮੰਨਿਆ ਕਿ ਮੈਂ ਹਾਊਸ ਦੇ ਵਿੱਚ ਗਾਲ ਕੱਢੀ। ਇਹ ਤੁਸੀਂ ਦੇਖੋ, ਇਹਨਾਂ ਨੂੰ ਲੋਕਾਂ ਨੇ ਚੁਣ ਕੇ ਭੇਜਿਆ, ਗਾਲਾਂ ਕੱਢਣ ਲਈ ਭੇਜਿਆ।
ਉਹ ਵੀ ਜਿਹੜੀ ਨਸ਼ਾ ਜਿਹੜਾ, ਮੇਰੀ ਸੁਣ ਲਓ, this is this is ਚੰਗੀ ਗੱਲ ਨਹੀਂ, ਚੰਗੀ ਗੱਲ ਨਹੀਂ। ਬਟ ਮੈਂ ਇੱਕੋ ਰਿਕੁਐਸਟ ਕਰੂੰ ਡਿਪਟੀ ਸਪੀਕਰ ਸਾਹਿਬ, ਇਹਨੂੰ ਇਹ ਬੜੀ ਚਰਚਾ ਇੰਪੋਰਟੈਂਟ ਚਰਚਾ, ਇਹਨੂੰ ਥੋੜਾ ਜਿਹਾ ਸੁਚੱਜੇ ਢੰਗ ਨਾਲ ਅੱਗੇ ਚੱਲਣ ਦਈਏ। ਮੈਂਬਰ ਸਾਹਿਬ ਨੇ ਦੂਸਰੇ ਪਾਸੇ ਡਾਇਰੈਕਟ ਐਲੀਗੇਸ਼ਨ
ਪਰ ਜੇਕਰ ਆਪਾਂ ਰਨਿੰਗ ਕਮੈਂਟਰੀ ਕਰਾਂਗੇ, ਕਿੱਦਾਂ ਚੱਲੇਗੀ ਦੱਸੋ? ਰਨਿੰਗ ਕਮੈਂਟਰੀ ਕਰਾਂਗੇ, ਕਿੱਦਾਂ ਚੱਲੇਗੀ?
ਅਰੇ ਫਿਰ ਨਹੀਂ ਕਰਨੀ ਚਾਹੀਦੀ, ਫਿਰ ਨਹੀਂ ਕਰਨੀ ਚਾਹੀਦੀ। ਮੈਂ ਤੇ ਕੀ ਕਹਿ ਰਹੇ ਸੀ, ਜੇ ਆਪਾਂ ਲਕਸ਼ਮਣ ਰੇਖਾ 'ਚ ਰਹਿ ਕੇ ਇਸ ਬਹਿਸ ਨੂੰ ਚਲਾਵਾਂਗੇ, ਫਾਇਦੇਮੰਦ ਰਹੇਗਾ।
ਸੌਂਦ ਸਾਹਿਬ ਬੋਲ ਰਹੇ ਆ, ਵਿੱਚ ਇੰਟਰਰਪਟ ਕਰਨ ਦੀ ਕੀ ਲੋੜ ਆ? ਪੰਜ ਵਾਰ ਕਹਿਤਾ ਉਹਨਾਂ ਨੇ ਕਿ ਮੈਂ ਗਾਲ ਕੱਢੀ, ਇਹ ਗੱਲ ਚੰਗੀ ਹੈ?
ਨਹੀਂ, ਮੇਰੀ ਸੁਣ ਲਓ, ਉਹਨਾਂ ਨੇ ਚਿੱਟੇ ਦਾ ਇਲਜ਼ਾਮ ਲਾਇਆ ਸੀ, ਉਹਨਾਂ ਨੇ ਉਹਨਾਂ ਮੈਂਬਰ ਨੇ ਇਹਨਾਂ ਤੇ ਚਿੱਟੇ ਦਾ ਇਲਜ਼ਾਮ ਲਾਇਆ ਸੀ।
ਬਾਈ ਨੇਮ ਕਿਹਾ ਸੀ ਇਹਨਾਂ ਨੂੰ? ਬਾਈ ਨੇਮ?
ਬਾਈ ਨੇ ਹਾਂ ਕਿਹਾ ਸੀ ਉਹਨੇ
ਬਾਈ ਨੇਮ ਕਿਹਾ ਦੱਸੋ? ਬਿਲਕੁਲ ਬਾਈ ਨੇਮ ਨਹੀਂ ਕਿਹਾ ਜੀ।
ਬਾਈ। ਲੋਕ ਗੱਲ ਇਹਨਾਂ ਨਾਲ ਬਹਿਸ ਹੀ ਇਹਨਾਂ ਨਾਲ ਹੋ ਰਹੀ ਸੀ ਜੀ, ਬਹਿਸ ਹੀ ਇਹਨਾਂ ਨਾਲ ਹੋ ਰਹੀ ਸੀ।
ਨਹੀਂ ਕਿਹਾ ਬਾਈ ਨੇਮ, ਬਾਈ ਨੇਮ ਨਹੀਂ ਕਿਹਾ। ਨਹੀਂ, ਨਹੀਂ ਨਾ, ਵੈਸੇ ਉਹ ਚੇਅਰ ਨੂੰ ਐਡਰੈਸ ਕਰ ਰਹੇ ਆ।
ਚਲੋ ਮੇਰੀ ਬੇਨਤੀ ਸੁਣੋ, ਮੈਂ ਸੀਨੀਅਰ ਆ ਸਾਰੇ, ਮੈਂ ਉਹ ਇੱਕ ਮਿੰਟ, ਇੱਕ ਮੈਂ ਇਸ ਗੱਲ ਨੂੰ ਰਿਕੁਐਸਟ ਕਰਨਾ ਸਾਰੇ ਹਾਊਸ ਨੂੰ, ਜੇ ਕੋਈ ਇਹਨਾਂ ਵੱਲੋਂ ਜਾਂ ਉਹਨਾਂ ਵੱਲੋਂ ਵੀ ਕੋਈ ਗੱਲ ਹੋ ਗਈ ਹੋਏ, ਉਹਨੂੰ ਵਿਡਰਾਅ ਕੀਤਾ ਜਾਏ। ਆਪਾਂ ਸ਼ਾਂਤੀ ਦੇ ਨਾਲ, ਇਹ ਬੜਾ ਇੰਪੋਰਟੈਂਟ ਇਸ਼ੂ ਹੈ, ਉਹਦੇ ਤੇ ਆਪਾਂ ਚਰਚਾ ਕਰੀਏ, ਇਹ ਨਾ ਕਰ ਇਹ ਨਾ ਕਰ।
ਬਿਲਕੁਲ ਠੀਕ। ਮੈਂ ਬਾਜਵਾ ਸਾਹਿਬ ਤੁਹਾਡੇ ਨਾਲ, ਗਿਆਸਪੁਰਾ ਸਾਹਿਬ ਤੁਹਾਡਾ ਟਾਈਮ ਆਉਣ ਲੱਗਾ, ਇਹਨਾਂ ਤੋਂ ਬਾਅਦ ਤੁਸੀਂ ਬੋਲਣਾ, ਬੈਠੋ ਪਲੀਜ਼। ਇਹਨਾਂ ਤੋਂ ਬਾਅਦ ਆਪਣੀ ਤਿਆਰੀ ਹੈ, ਜੋ ਮਰਜ਼ੀ ਬੋਲਿਓ।
ਮੇਰੀ ਰਿਕੁਐਸਟ ਹੈ ਸਾਰੇ, ਇੱਕ ਮਿੰਟ, ਇਹ ਜਿਹੜੇ ਸ਼ਬਦ ਦੇ ਇਹ ਸਾਰੇ ਬਹਿਸ ਦੇ ਵਿੱਚੋਂ ਸਰ ਐਕਸਪੰਜ ਕੀਤੇ ਜਾਣ, ਚੰਗਾ ਨਹੀਂ ਲੱਗਦਾ। ਮੇਰੀ ਗੁਜ਼ਾਰਿਸ਼ ਹੈ ਅਸੀਂ ਕਿਸ
ਜੋ ਵੀ ਇੱਕ ਮਿੰਟ, ਇੱਕ ਮਿੰਟ, ਮੇਰੀ ਬੇਨਤੀ ਸੁਣੋ, ਮੈਂ ਤੁਹਾਡੀ ਗੱਲ ਮੰਨ, ਬੈਠੋ ਪਲੀਜ਼। ਜੋ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਬੋਲਿਆ ਗਿਆ ਉਹ ਰਿਕਾਰਡ ਤੇ ਨਾ ਲਿਆਂਦਾ ਜਾਵੇ। ਪਰ ਮੇਰੀ ਇੱਕ ਬੇਨਤੀ ਜ਼ਰੂਰ ਆ ਕਿ ਅਸੀਂ ਲੋਕਾਂ ਨੇ ਬੜੀਆਂ ਆਸਾਂ ਦੇ ਨਾਲ ਸਾਨੂੰ ਚੁਣ ਕੇ ਭੇਜਿਆ, ਪਰ ਅਸੀਂ ਆਪਣੀ ਜਿਹੜੀ ਅੰਦਰਲੀ ਹੈਗੀ ਆ ਉਹ ਨਾ ਦਿਖਾਈਏ ਕਿ ਲੋਕਾਂ ਨੂੰ ਪੱਕੀ ਆ। ਹਾਂਜੀ,
ਚਲੋ ਮਾਨਯੋਗ ਸਪੀਕਰ ਸਾਹਿਬ, ਸਾਡੇ ਦੋ ਮੈਂਬਰਾਂ ਦੇ ਵਿੱਚ ਜੋ ਇਹ ਮਾਹੌਲ ਬਣਿਆ ਤਲਕ
ਤੁਸੀਂ ਚੇਅਰ ਨੂੰ ਐਡਰੈਸ ਕਰੋ, ਮਾਹੌਲ ਠੀਕ ਰਹਿਣਾ।
ਚਲੋ ਮਾਨਯੋਗ ਸਪੀਕਰ ਸਾਹਿਬ, ਗੱਲ ਇਸ ਤਰ੍ਹਾਂ ਹੈ ਵੀ ਆਪਣੀ ਜਿਹੜੀ ਲੈਅ ਬਣੀ ਹੋਈ ਸੀ ਉਹ ਚ ਥੋੜ੍ਹਾ ਜਿਹਾ ਚਲੋ ਟੁੱਟ ਗਈ, ਮੈਂ ਫੇਰ ਵੀ ਉੱਥੋਂ ਕੰਟੀਨਿਊ ਕਰਦਾ। ਸਪੀਕਰ ਸਾਹਿਬ, ਜਿਹੜਾ ਪੈਸਾ ਹੁੰਦਾ ਨਾ, ਪੈਸਾ, ਪੈਸੇ ਦਾ ਪੈਸਾ ਅੰਨ੍ਹਾ ਕਰ ਦਿੰਦਾ ਮਨੁੱਖ ਨੂੰ।
ਕੰਕਲੂਡ ਕਰ ਲਿਓ, ਤੁਹਾਡਾ ਕਾਫੀ ਟਾਈਮ ਹੋ ਗਿਆ, ਨੇੜੇ ਕਰ ਲਿਓ ਗੱਲ।
ਹੈ ਜੀ, ਹਾਂ ਨੇੜੇ ਕਰ ਰਹੇ ਆ ਜੀ, ਮੇਰਾ ਤਾਂ ਟਾਈਮ ਇਹ ਖਾ ਗਏ ਜੀ। ਪੈਸਾ ਤਾਂ ਮਨੁੱਖ ਨੂੰ ਅੰਨ੍ਹਾ ਕਰ ਦਿੰਦਾ। ਪੈਸੇ ਦੇ ਚੱਕਰ ਦੇ ਕਾਰਨ ਤੁਸੀਂ ਇਹ ਦੇਖੋ ਵੀ ਇਹ ਤਾਕਤ 'ਚ ਰਹਿਣਾ, ਜਿਹੜੀ ਤਾਕਤ ਹੈ ਨਾ, ਤਾਕਤ ਤਾਕਤ ਨੂੰ ਖਪਾਉਣਾ ਪਚਾਉਣਾ ਬਹੁਤ ਔਖਾ। ਇਹ ਸਾਰੇ ਰੌਲੇ ਨੇ ਨਾ ਜਿਹੜੇ ਘੁੰਮ ਘੁਮਾ ਕੇ ਵੀ ਚਿੱਟਾ ਬਚਾ ਬਕਾਉਣਾ, ਗੁਰੂ ਮਹਾਰਾਜ ਦੀਆਂ ਬੇਅਦਬੀਆਂ ਕਰਾਉਣੀਆਂ, ਸਵਾਂਗ ਰਚਣ ਵਾਲਿਆਂ ਨੂੰ ਘਰੇ ਬਿਠਾਇਆ ਬੈਠਿਆਂ ਨੂੰ ਮਾਫੀਆਂ ਦੇ ਦੇਣੀਆਂ, ਫਿਰ ਘਰੇ ਬੈਠ ਕੇ ਜਥੇਦਾਰਾਂ ਦੀਆਂ ਨਿਯੁਕਤੀਆਂ ਕਰ ਦੇਣੀਆਂ, ਇਹ ਸਾਰੇ ਸਵਾਂਗ ਦੇ ਪਿੱਛੇ ਸਾਰਾ ਕੁਝ ਜੋ ਇਹ ਹੈ ਵਿੱਚ ਨਸ਼ੇ ਦਾ ਕਰਕੇ, ਇਹਦੇ ਪਿੱਛੇ ਕਾਰਨ ਕੀ ਹੈ? ਇਹਨਾਂ ਦੇ ਕੋਲ ਹੋਰ ਕੋਈ ਤਰੀਕਾ ਨਹੀਂ ਸੀ ਵੋਟਾਂ ਲੈਣ ਦਾ। ਇਹ ਸਾਰੀ ਰਾਜਨੀਤੀ ਹੈ ਵੋਟਾਂ ਦੀ ਕਰਦੇ ਆਏ ਨੇ। ਫਰਕ ਇੰਨਾ ਕੁ ਸੀ, ਪਹਿਲਾਂ ਵਿਕਲਪ ਕੋਈ ਨਹੀਂ ਸੀ, ਪਹਿਲਾਂ ਉਤਰ ਕਾਟੋ ਹੁਣ ਮੈਂ ਚੜ੍ਹਾਂ। ਅਕਾਲੀ ਉਤਰਦੇ ਸੀ ਕਾਂਗਰਸੀ, ਕਾਂਗਰਸੀ ਉਤਰਦੇ ਸੀ ਅਕਾਲੀ, ਐਂ ਚੱਲਦਾ ਰਿਹਾ।
ਫਰਕ ਕੀ ਪੈ ਗਿਆ ਜੀ? ਵਿਕਲਪ ਮਿਲ ਗਿਆ ਲੋਕਾਂ ਨੂੰ ਪੰਜਾਬ ਦੇ। ਅੱਜ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਆਮ ਆਦਮੀ ਪਾਰਟੀ ਦੇ ਰੂਪ 'ਚ ਤੀਜਾ ਵਿਕਲਪ ਮਿਲ ਗਿਆ। ਸਰ, ਹੁਣ ਜਦੋਂ ਤੀਜਾ ਵਿਕਲਪ ਮਿਲ ਗਿਆ, ਅਸੀਂ ਕੰਮ ਹੀ ਇੰਨੇ ਕਰ ਰਹੇ ਹਾਂ ਜੀ, ਪਚਵੰਜਾ ਹਜ਼ਾਰ ਨੌਕਰੀਆਂ ਦੇਤੀਆਂ, ਬਿਜਲੀ ਦੇ ਬਿੱਲ ਮਾਫ ਕਰ ਰਹੇ ਹਾਂ, ਯੁੱਧ ਨਸ਼ਿਆਂ ਵਿਰੁੱਧ ਲੜ ਰਹੇ ਹਾਂ। ਤੁਹਾਨੂੰ ਇੱਕ ਆંકੜਾ ਮੈਂ ਦੇਤਾ, ਅਗਲਾ ਅਸੀਂ ਪਿੰਡਾਂ ਦੇ, ਅਸੀਂ ਸ਼ਹਿਰਾਂ ਦੇ ਵਿੱਚ ਹੁਣ ਫੇਰ ਦੁਬਾਰਤੀਏ ਮੁਹਿੰਮ ਸ਼ੁਰੂ ਕਰਨ ਜਾ ਰਹੇ ਹਾਂ। ਅਸੀਂ ਪਿੰਡਾਂ ਦੀ, ਹੁਣ ਅਸੀਂ ਵਾਰਡਾਂ ਦੇ ਵਿੱਚ ਵੀ ਜਾਵਾਂਗੇ, ਸ਼ਹਿਰ ਦਿਆਂ 'ਚ ਅਸੀਂ ਉੱਥੇ ਵੀ ਜਾ ਕੇ ਜਾਗਰੂਕਤਾ ਤੇ ਕੈਂਪ ਲਾਵਾਂਗੇ। ਸਭ ਤੋਂ ਖੁਸ਼ੀ ਦੀ ਗੱਲ ਸਰ, ਜੇ ਨੌਜਵਾਨੀ ਨੂੰ ਨਸ਼ੇ ਤੋਂ ਬਚਾਉਣਾ, ਨੌਜਵਾਨੀ ਨੂੰ ਨਸ਼ੇ ਤੋਂ ਬਚਾਉਣ ਲਈ ਕਰਨਾ ਕੀ ਪਊ, ਕੀ ਉਪਰਾਲਾ ਕਰਨਾ ਪਊ? ਨੌਜਵਾਨੀ ਨੂੰ ਨਸ਼ੇ ਤੋਂ ਬਚਾਉਣ ਲਈ ਜੋ ਪਿੱਛੇ ਗੰਦ ਪੈ ਗਿਆ, ਮਾਫੀ, ਦੇਖੋ ਗੱਲ ਕੀ ਹੈ, ਮਾਫੀ ਜ਼ਮੀਰਾਂ ਤੋਂ ਮੰਗ ਲੈਣੀ ਚਾਹੀਦੀ ਹੈ। ਇਹ ਆਪਣੇ ਆਪ 'ਚ ਇੰਨੀ ਗੱਲ ਕਹਿ ਦੇਣ ਵੀ ਹਾਂ, ਜਾਂ ਅਸੀਂ ਦੋਸ਼ੀ ਸੀ, ਜਾਂ ਅਸੀਂ ਦੋਸ਼ੀਆਂ ਦੀ ਪੁਸ਼ਤ ਪਨਾਹੀ ਕਰਦੇ ਰਹੇ, ਜਾਂ ਚੁੱਪ ਕਰ ਜਾਣਾ, ਉਹਨਾਂ ਦੇ ਖਿਲਾਫ ਨਾ ਬੋਲਣਾ ਵੀ ਆਪਣੇ ਆਪ 'ਚ ਇੱਕ ਦੋਸ਼ ਹੈ। ਜੇ ਚੁੱਪ ਵੀ ਰਹੇ ਤਾਂ ਵੀ ਉਨੀ ਦੋਸ਼ੀ ਹੈ। ਜ਼ੁਲਮ ਸਹਿਣਾ, ਜ਼ੁਲਮ ਕਰਨ ਵਾਲੇ ਦੇ ਖਿਲਾਫ ਨਾ ਬੋਲਣਾ, ਇਹ ਵੀ ਇੱਕ ਆਪਣੇ ਆਪ 'ਚ ਜੁਰਮ ਹੈ। ਸੋ ਸਰ, ਗੱਲ ਇਹ ਹੈ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਸਰ ਤਿੰਨ ਹਜ਼ਾਰ ਮਾਡਲ ਪਲੇਗਰਾਉਂਡ ਬਣਾਉਣ ਜਾ ਰਹੀ ਹੈ, ਔਰ ਕਿੰਨੀ ਦੇਰ 'ਚ? ਵਿਦਇਨ ਦਿਸ ਛੇ ਮੰਥਸ, ਛੇ ਮਹੀਨੇ ਦੇ ਅੰਦਰ ਅੰਦਰ। ਸਰ, ਅਸੀਂ ਅਸੀਂ ਹਰ ਕਨਸਟੀਟੂਐਂਸੀ 'ਚ ਲਗਭਗ ਲਗਭਗ ਸਰ ਤੀਹ ਪਿੰਡ ਦੇ ਆਸ-ਪਾਸ ਅਸੀਂ ਸਿਲੈਕਟ ਕਰ ਲਏ ਹਰੇਕ ਕਨਸਟੀਟਿਊ। ਅਸੀਂ ਇਸ ਗੱਲ 'ਚ ਵੀ ਨਹੀਂ ਪਏ ਸਰ ਕੌਣ ਸਾਡੀ ਵਿਰੋਧੀ ਪਾਰਟੀ ਦਾ ਜਿੱਤਿਆ, ਕੌਣ ਆਪੋਜੀਸ਼ਨ ਦਾ ਜਿੱਤਿਆ, ਨਾ। ਅਸੀਂ ਉਹਨਾਂ ਕਨਸਟੀਟੂਐਂਸੀਆਂ 'ਚ ਵੀ ਸਰ ਪਾਰਦਰਸ਼ਤਾ ਦੇ ਤਰੀਕੇ ਨਾਲ ਇੱਕ ਅੱਖ ਨਾਲ ਦੇਖਦੇ ਹੋਏ ਸਰ ਅਸੀਂ ਲਗਭਗ ਲਗਭਗ ਇੱਕ ਸੌ ਸਤਾਰਾਂ ਕਨਸਟੀਟੂਐਂਸੀਆਂ 'ਚ ਤੀਹ ਦੇ ਕਰੀਬ ਅਸੀਂ ਸਰ ਪਿੰਡ ਇਹੋ ਜਿਹੇ ਸਿਲੈਕਟ ਕੀਤੇ ਨੇ, ਜਿੱਥੇ ਆਉਣ ਵਾਲੇ ਸਮੇਂ 'ਚ ਜਿਹੜੀ ਸਰਕਾਰ ਹੈ, ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਚੱਲਦੀ ਸਰਕਾਰ ਹੈ ਸਰ, ਸਰ ਅਸੀਂ ਉੱਥੇ ਅਸੀਂ ਮਾਡਲ ਪਲੇਗਰਾਉਂਡ ਬਣਾਉਣ ਲੱਗੇ ਹਾਂ, ਜਿਹਦੇ 'ਚ ਹਰ ਤਰ੍ਹਾਂ ਦੀ ਫੈਸਿਲਿਟੀ ਹੋਊਗੀ। ਸਾਡੇ ਬੱਚੇ ਜਿੱਥੇ ਇਹ ਰੰਗਲਾ ਪੰਜਾਬ ਬਣਾਉਣ ਦੇ ਲਈ ਅਸੀਂ ਉਹਨਾਂ ਬੱਚਿਆਂ ਨੂੰ ਜਦੋਂ ਖੇਡ ਦੇ ਮੈਦਾਨਾਂ 'ਚ ਲਿਆਣਗੇ, ਜਦੋਂ ਕੰਮਾਂ ਕਾਰਾਂ ਤੋਂ ਆਉਣਗੇ, ਜਦੋਂ ਆਪਣੇ ਉਹ ਰੁਝੇਵਿਆਂ 'ਚੋਂ ਫ੍ਰੀ ਹੋਣਗੇ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਜਦੋਂ ਸ਼ਾਮ ਨੂੰ ਆਪਣੇ ਚੁੱਲ੍ਹੇ ਚੌਕੇ ਤੋਂ ਵਿਹਲੀਆਂ ਹੋਇਆ ਕਰਨਗੀਆਂ ਸਰ, ਉਹ ਉਹਨਾਂ ਪਾਰਕਾਂ ਦੇ ਵਿੱਚ ਆ ਕੇ ਬੱਚਿਆਂ ਦੇ ਨਾਲ ਸਰ, ਆਪਣੀਆਂ ਧੀਆਂ ਦੇ ਨਾਲ, ਪੁੱਤਾਂ ਦੇ ਨਾਲ ਸਰ ਜਦੋਂ ਉੱਥੇ ਆ ਕੇ ਉਹ ਸੈਰ ਕਰਿਆ ਕਰਨਗੀਆਂ, ਉੱਥੇ ਬੱਚੇ ਖੇਲਿਆ ਕਰਨਗੇ, ਸਰ ਬੱਚਿਆਂ ਦਾ ਜਿਹੜਾ ਧਿਆਨ ਹੈ ਇਹ ਮਾੜੀਆਂ ਅਲਾਮਤਾਂ ਤੋਂ ਪਰੇ ਹਟੂਗਾ ਔਰ ਅਸੀਂ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਸਰ ਅਸੀਂ ਅਹਿਮ ਭੂਮਿਕਾ।
ਹੋ ਲੈਣ ਦੀ ਗੱਲ ਪੂਰੀ
ਸਰ, ਇੱਕ ਗੱਲ ਮੈਂ ਹੋਰ ਕਹਿਣੀ ਚਾਹੂੰਗਾ, ਇਸ ਇਸ ਗੱਲ ਲਾਸਟ ਗੱਲ ਹੈ ਸਰ ਮੇਰੀ, ਲਾਸਟ ਗੱਲ ਸਰ ਮੇਰੀ, ਲਾਸਟ ਗੱਲ ਹੈ ਸਰ, ਮੇਰੀ ਲਾਸਟ ਗੱਲ ਹੈ।
ਹੋ ਲੈਣ ਦੀ ਗੱਲ ਪੂਰੀ ਹੋਣਗੇ, ਇਹਨਾਂ ਤੋਂ ਬਾਅਦ ਦੇਣਾ ਟਾਈਮ, ਇਹਨਾਂ ਤੋਂ ਬਾਅਦ ਦੇਣਾ ਟਾਈਮ, ਇਹਨਾਂ ਤੋਂ ਬਾਅਦ ਦੇਣਾ ਉਹਨੂੰ।
ਇਸ ਗੱਲ ਤੋਂ ਸਰ ਇਹਨਾਂ ਨੇ ਹੁਣ ਤਕਲੀਫ ਬੜੀ ਮੰਨਣੀ ਜਿਹੜੀ ਗੱਲ ਮੈਂ ਕਹਿਣ ਜਾ ਰਿਹਾ। ਸਰ, ਗੱਲ ਪਤਾ ਕੀ ਹੈ?
ਕਹਿਣੀ ਜ਼ਰੂਰ ਆ।
ਆ ਕਹਿਣੀ ਵੀ ਜ਼ਰੂਰ ਹੈ, ਇਹ ਕਮਾਲ ਦੀ ਗੱਲ ਹੈ, ਜੇ ਕਹੀ ਨਾ ਫਾਇਦਾ ਕੀ। ਸਰ, ਗੱਲ ਪਤਾ ਕੀ ਹੈ ਜੀ?
ਇਹ ਨਾ ਹੁਣ ਇੱਕ ਗੱਲ ਬਹੁਤ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਖਾਸ ਕਰਕੇ ਓਪੋਜੀਸ਼ਨ ਵਾਲੇ। ਇਹ ਪਤਾ ਕੀ ਕਹਿੰਦੇ ਨੇ? ਕਹਿੰਦੇ ਜੀ ਦਿੱਲੀ ਵਾਲੇ ਆ ਕੇ ਪੰਜਾਬ 'ਚ ਬੈਠ ਗਏ, ਦਿੱਲੀ ਵਾਲੇ ਐਂ ਕਰਾ ਰਹੇ ਨੇ, ਦਿੱਲੀ ਵਾਲੇ ਉਹ ਕਰਾ ਰਹੇ ਨੇ। ਸਰ, ਮੈਨੂੰ ਅੱਜ ਇੱਕ ਗੱਲ ਦੱਸਦੇ ਹੋਏ ਮਾਣ ਮਹਿਸੂਸ ਹੋ ਰਿਹਾ ਸਰ, ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜੋੜੀ ਸਰ ਐਸੀ ਜੋੜੀ ਬਣ ਕੇ ਅੱਜ ਚੱਲ ਰਹੀ ਹੈ। ਸਰ, ਮੈਨੂੰ ਮਾਣ ਹੈ ਇਸ ਗੱਲ ਦਾ, ਭਾਵੇਂ ਅਰਵਿੰਦ ਕੇਜਰੀਵਾਲ ਜੀ ਦਿੱਲੀ ਤੋਂ ਸਰ ਬਿਲੋਂਗ ਕਰਦੇ ਨੇ, ਪਰ ਪੰਜਾਬ ਦੇ ਪ੍ਰਤੀ ਜੋ ਉਹ ਚੰਗੇ ਕੰਮ, ਜੋ ਚੰਗੀ ਸੋਚ ਨਾਲ ਲੱਗੇ ਹੋਏ ਨੇ ਨਾ ਸਰ, ਇਹ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਉਹ ਲੱਗੇ ਹੋਏ ਨੇ। ਮੈਨੂੰ ਇਸ ਗੱਲ ਦਾ ਦੁੱਖ ਵੀ ਹੈ ਕਿ ਬੀਇੰਗ ਪੰਜਾਬੀ ਹੋ ਕੇ ਜਦੋਂ ਇਹਨਾਂ ਦੀਆਂ ਸਰਕਾਰਾਂ ਸੀ ਸਰ, ਇਹਨਾਂ ਨੇ ਪੰਜਾਬ ਦੀ ਪਿੱਠ 'ਚ ਛੁਰੇ ਮਾਰੇ ਨੇ, ਉਹ ਪੰਜਾਬ ਦੀ ਪਿੱਠ 'ਚ ਵੱਜੇ ਹੋਏ ਛੁਰੇ ਕੱਢਣ ਲੱਗੇ ਹੋਏ ਨੇ। ਸਰ, ਇਸ ਗੱਲ ਦਾ ਸਾਨੂੰ ਦੱਸਦੇ ਹੋਏ ਸਰ ਬੜਾ ਮਾਣ ਮਹਿਸੂਸ ਹੋ ਰਿਹਾ। ਸੋ ਬਹੁਤ ਬਹੁਤ ਧੰਨਵਾਦ ਸਰ। ਅਸੀਂ ਮੈਂ ਅਖੀਰ ਦੇ ਵਿੱਚ ਸਰ, ਇਹ ਜਿੱਥੇ ਤੁਸੀਂ ਮੈਨੂੰ ਯੁੱਧ ਇਹ ਜਿਹੜਾ ਨਸ਼ਿਆਂ ਵਿਰੁੱਧ ਚੱਲਦਾ, ਨਸ਼ਿਆਂ ਦੇ ਮੌਕੇ ਤੇ ਬੋਲਣ ਦਾ ਬੋਲਣ ਦਾ ਮੌਕਾ ਦਿੱਤਾ ਸਰ, ਉੱਥੇ ਮੈਂ ਪੰਜਾਬ ਦਾ ਸਰ ਜਿਹੜਾ ਇਹ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਦੀ ਰੋਕਥਾਮ ਐਕਟ ਦੋ ਹਜ਼ਾਰ ਪੱਚੀ ਸਰ, ਜੋ ਅੱਜ ਇਹ ਬਿੱਲ ਪੇਸ਼ ਹੋਇਆ, ਮੈਂ ਇਹਦੀ ਵੀ ਪ੍ਰੋੜਤਾ ਕਰਦਾ, ਮੈਂ ਇਹਦਾ ਵੀ ਸਮਰਥਨ ਕਰਦਾ। ਬਹੁਤ ਬਹੁਤ ਧੰਨਵਾਦ।